ਪ੍ਰੈਜ਼ੀਡੈਂਟ ਬਾਈਡਨ ਦੀ ਇਹ ਗੱਲ ਕਰਦੇ ਜਾਈਏ, ਉਹਨਾਂ ਨੂੰ ਲੈ ਕੇ ਅ, ਕਹਿੰਦੇ ਵੀ ਅ, ਉਹਨਾਂ ਨੇ ਮੰਨਿਆ ਹੁਣ ਸਰਪ੍ਰਾਈਜ਼ਿੰਗਲੀ, ਕਹਿੰਦੇ ਵੀ ਉਹਨਾਂ ਨੇ ਮੰਨਿਆ ਵੀ ਮੇਰੀ ਸਿਹਤ ਅ, ਜਿਹੜੀ ਆ ਉਹ ਇੱਕ ਹਿਸਾਬ ਦੇ ਨਾਲ ਇੰਨੀ ਠੀਕ ਨਹੀਂ ਆ। ਅ, ਬਾਈਡਨ ਨੇ ਗਵਰਨਰਸ ਦੇ ਨਾਲ ਜਿਹੜੀ ਮੁਲਾਕਾਤ ਦੇ ਵਿੱਚ ਕਿਹਾ ਆ ਵੀ ਉਹ ਮੈਡੀਕਲ ਚੈੱਕਅਪ ਜਿਹੜੇ ਉਹ ਕਰਨਗੇ। ਦੋ ਗਵਰਨਰਸ ਨੇ ਇਹ ਕੰਸਰਨ ਜਤਾਇਆ ਸੀਗਾ ਵੀ ਕੀ ਪ੍ਰੈਜ਼ੀਡੈਂਟ ਸਟਿਲ ਜਿਹੜੇ ਆ ਉਹ ਕੈਰੀ ਕਰ ਸਕਣਗੇ ਬਲੂ ਲੀਨਿੰਗ ਜਿਹੜੀਆਂ ਸਟੇਟਸ ਆ ਉਹਨਾਂ ਨੂੰ ਵੀ। ਵੀਹ ਤੋਂ ਵੱਧ ਜਿਹੜੇ ਡੈਮੋਕ੍ਰੇਟ ਪਾਰਟੀ ਦੇ ਜਿਹੜੇ ਗਵਰਨਰਸ ਆ, ਉਹਨਾਂ ਨੇ ਪ੍ਰਾਈਵੇਟ ਮੀਟਿੰਗ ਜਿਹੜੀ ਉਹ ਕੀਤੀ, ਜਿਹਦੇ ਵਿੱਚ ਇਹਨਾਂ ਨੇ ਮੰਨਿਆ ਵੀ ਮੈਂ ਮੈਡੀਕਲ ਚੈੱਕਅਪ ਜਿਹੜਾ ਉਹ ਅ, ਕਰਵਾਊਂਗਾ। ਡਿਬੇਟ ਦੇ ਵਿੱਚ ਉਹਨਾਂ ਨੇ ਮੰਨਿਆ ਵੀ ਮੇਰੀ ਕਾਰਜਕਾਰੀ ਜਿਹੜੀ ਉਹ ਬਹੁਤੀ ਚੰਗੀ ਨਹੀਂ ਰਹੀ ਹੈਗੀ। ਸੋ ਕੀ ਇਹ ਉਤੋਂ ਕਮਬੈਕ ਕਰ ਸਕਣਗੇ ਅ, ਜਾਂ ਕੀ ਜਿਹੜਾ ਉਹ ਹੋਊਗਾ? ਸੋ ਫਿਟ ਫਾਰ ਆਫਿਸ ਨੂੰ ਲੈ ਕੇ ਹੁਣ ਬਹੁਤ ਵੱਡੇ ਜਿਹੜੇ ਪ੍ਰਸ਼ਨ ਚਿੰਨ੍ਹ ਆ ਪ੍ਰੈਜ਼ੀਡੈਂਟ ਬਾਈਡਨ ਦੇ ਉੱਤੇ ਚੱਲ ਰਹੇ ਆ। ਕੱਲ ਨਿਊਯਾਰਕ ਟਾਈਮਜ਼ ਰਿਪੋਰਟ ਕਰ ਰਹੀ ਸੀ, ਜੋ ਆਪਾਂ ਕੱਲ ਸ਼ੇਅਰ ਵੀ ਕੀਤਾ ਸੀ, ਵੀ ਅੰਦਰ ਖਾਤੇ ਜਿਹੜੇ ਆ ਇਹ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਆ। ਇਹਨਾਂ ਨੇ ਆਪਣੇ ਬਹੁਤ ਹੀ ਇੱਕ ਨਜ਼ਦੀਕੀ ਸੱਜਣ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਆ ਵੀ ਭਾਈ ਅ, ਸ਼ਾਇਦ ਜਿਹੜਾ ਆ ਉਹ ਮੈਂ ਨਾ ਹੀ ਅ, ਜਿਹੜਾ ਆ ਇਸ ਇਸ ਰੇਸ ਨੂੰ ਬੇਸਿਕਲੀ ਮੈਂ ਛੱਡ ਸਕਦਾ ਹੈਗਾ ਆ। ਸੋ ਅ, ਹੁਣ ਅਗਲੇ ਜਿਹੜੇ ਕੁਝ ਦਿਨ ਬੜੇ ਅਹਿਮ ਰਹਿਣ ਵਾਲੇ ਆ ਫੋਰਥ ਆਫ ਜੁਲਾਈ ਦੇ ਉੱਤੇ। ਉਦਾਂ ਤਾਂ ਪ੍ਰੈਜ਼ੀਡੈਂਟ ਦੇ ਭਾਸ਼ਣ ਦੀ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਆ, ਪਰ ਇਸ ਵਾਰ ਇਹ ਖਬਰਾਂ ਦੇ ਉੱਤੇ ਜ਼ਿਆਦਾ ਚਰਚਾ ਜਿਹੜੀ ਉਹ ਅ, ਚੱਲੇਗੀ ਵੀ ਕੀ ਜਿਹੜਾ ਇਸ ਦੇ ਵਿੱਚ ਅ, ਇਹ ਇਹ ਫੈਸਲਾ ਜਿਹੜਾ ਉਹ ਲੈਣ ਜਾ ਰਹੇ ਆ, ਜਦੋਂ ਇਹਨਾਂ ਦੇ ਆਪਣੇ ਡੋਨਰਸ, ਆਪਣੇ ਜਿਹੜੇ ਅ, ਜਿਹੜੇ ਗਵਰਨਰਸ ਆ, ਉਹਨਾਂ ਦੁਆਰਾ ਇਹ ਇਹ ਆਖਿਆ ਜਾਣਾ ਹੋਵੇ ਵੀ ਕੀ ਤੁਸੀਂ ਵਾਕਈ ਫਿੱਟ ਹੈਗੇ ਆ ਆਫਿਸ ਦੇ ਲਈ, ਤਾਂ ਇੱਕ ਵੱਡੇ ਜਿਹੜੇ ਹੋਰ ਪ੍ਰਸ਼ਨ ਆ ਇਸ ਦੇ ਉੱਤੇ ਅ, ਖੜ ਜਾਂਦੇ ਆ। ਸੋ ਐਨੂਅਲ ਫਿਜ਼ੀਕਲਸ ਦੇ ਲਈ ਜਿਹੜੇ ਆ ਉਹ ਅ, ਜਾਣਗੇ ਤੇ ਦੇਖੋ ਕੀ ਇਸ ਦੇ ਵਿੱਚ ਬਣਦਾ। ਕਹਿੰਦੇ ਦੋ ਜਿਹੜੇ ਡੈਮੋਕ੍ਰੇਟ ਗਵਰਨਰਸ, ਮਿਸ਼ੈਲ ਲੁਹਾਨ ਗ੍ਰਿਸ਼ਮ ਨਿਊ ਮੈਕਸੀਕੋ ਤੇ ਯੈਨਟ ਮਿਲਜ਼ ਮੇਨ ਦੇ, ਉਹਨਾਂ ਨੇ ਕੰਸਰਨਸ ਆਪਣੀਆਂ ਜਿਹੜੀਆਂ ਉਹ ਜ਼ਾਹਰ ਕੀਤੀਆਂ ਸੀਗੀਆਂ ਵੀ ਕੀ ਬਾਈਡਨ ਡੈਮੋਕ੍ਰੇਟ ਸਟੇਟਸ ਨੂੰ ਵੀ ਜਿੱਤ ਸਕਣਗੇ ਜਾਂ ਨਹੀਂ। ਦੋ ਹਜ਼ਾਰ ਵੀਹ ਦੇ ਵਿੱਚ ਨਿਊ ਮੈਕਸੀਕੋ 'ਚ ਗਿਆਰਾਂ ਪੁਆਇੰਟਾਂ ਦੇ ਨਾਲ ਤੇ ਮੇਨ ਦੇ ਵਿੱਚ ਨੌ ਨੌ ਪੁਆਇੰਟਾਂ ਦੇ ਨਾਲ ਬਾਈਡਨ ਆ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ।
ਜੀ, ਅਗਲੀ ਖਬਰ ਵੱਲ ਚਲੀਏ ਤੇ ਹਰੀਕੇਨ ਹਰੀਕੇਨ ਬੈਰਲ ਜੋ ਆ ਉਹ ਕੇਮਨ ਆਈਲੈਂਡਸ ਨੂੰ ਹਿੱਟ ਕਰਨ ਜਾ ਰਿਹਾ। ਕੈਟਾਗਰੀ ਥ੍ਰੀ ਇਹ ਜੋ ਹਰੀਕੇਨ ਹੈਗਾ ਆ, ਇਹਦੇ ਨਾਲ ਡੈਮੇਜ ਕਾਫੀ ਹੋ ਰਿਹਾ ਹੈਗਾ। ਹਰੀਕੇਨ ਬੈਰਲ ਨੇ ਜਮੇਕਾ ਨੂੰ ਵੀ ਬਹੁਤ ਜ਼ਿਆਦਾ ਹਿੱਟ ਕੀਤਾ ਆ, ਜਿੱਥੇ ਕਾਫੀ ਬਿਲਡਿੰਗਸ ਤਬਾਹ ਹੋ ਗਈਆਂ। ਚਾਰ ਲੱਖ ਤੋਂ ਵੱਧ ਲੋਕ ਬਿਜਲੀ ਤੋਂ ਬਿਨਾਂ ਹੈਗੇ ਆ। ਹਵਾਵਾਂ ਜਿਹੜੀਆਂ ਇੱਕ ਸੌ ਪੰਦਰਾਂ ਮੀਲ ਪਰ ਆਵਰ ਦੇ ਹਿਸਾਬ ਨਾਲ ਤੇਜ਼ ਚੱਲ ਰਹੀਆਂ ਤੇ ਬਹੁਤ ਜ਼ਿਆਦਾ ਇਹ ਖਤਰਨਾਕ ਹੈਗੀਆਂ ਆ। ਬੈਰਲ ਜਿਹੜਾ ਆ ਉੱਥੇ ਹਰੀਕੇਨ ਜਦੋਂ ਆਇਆ, ਤੇਜ਼ ਹਵਾਵਾਂ, ਸਟਾਰਮ ਸਰਜ, ਫਲੱਡਿੰਗ ਬਹੁਤ ਜ਼ਿਆਦਾ ਜਿਹੜੀ ਆ ਦੇਖੀ ਗਈ ਆ। ਹੁਣ ਤੱਕ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈਗੀ ਆ, ਪਹਿਲੀ ਸੈਂਟ ਜਾਰਜ ਗਰਨਾਡਾ ਦੇ ਵਿੱਚ ਤੇ ਦੂਜੀ ਹੈਨਓਵਰ ਜਮੈਕਾ ਦੇ ਵਿੱਚ। ਹਰੀਕੇਨ ਬੈਰਲ ਜੋ ਹਿੱਟ ਕਰ ਰਿਹਾ ਹੈਗਾ ਆਲਰੇਡੀ, ਜਿਸ ਨੇ ਹਿੱਟ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਦੇ ਨਾਲ ਚਾਰ ਲੱਖ ਲੋਕਾਂ ਦੀ ਜਿਹੜੀ ਬਿਜਲੀ ਆ ਉਹ ਇੱਕ ਟਾਈਮ ਤੇ ਚਲੇ ਗਈ ਸੀ। ਤੇ ਕਹਿੰਦੇ ਵੀ ਗਰਨਾਡਾ ਨੇ ਕਾਫੀ ਜ਼ਿਆਦਾ ਜਿਹੜਾ ਡੈਮੇਜ ਕੀਤਾ ਹੈਗਾ ਬਿਯੋਂਡ ਜਿਹੜਾ ਸੋਚਣ ਦੇ, ਤੇ ਅਠਾਨਵੇਂ ਪਰਸੈਂਟ ਬਿਲਡਿੰਗਸ ਆਲਰੇਡੀ ਗਰਨਾਡਾ ਦੇ ਵਿੱਚ ਡੈਮੇਜ ਹੋ ਚੁੱਕੀਆਂ ਹੈਗੀਆਂ। ਛੇ ਹਜ਼ਾਰ ਲੋਕਾਂ ਦੀ ਉੱਥੇ ਪੋਪੂਲੇਸ਼ਨ ਹੈਗੀ ਆ। ਸੋ ਈਵਨ ਦੋ ਇਹ ਸਟਾਰਮ ਥੋੜਾ ਬਹੁਤਾ ਵੀਕ ਹੋਣ ਨੂੰ ਲੱਗ ਰਿਹਾ ਹੈਗਾ, ਪਰ ਮੇਜਰ ਹਰੀਕੇਨ ਰਹੂਗਾ। ਹਰੀਕੇਨ ਬੈਰਲ ਹਿੱਟ ਕਰੂਗਾ ਟੈਕਸਸ ਤੇ ਲੁਧਿਆਣਾ ਨੂੰ ਵੀ ਇਸ ਵੀਕਐਂਡ ਦੇ ਦੌਰਾਨ, ਇਹ ਨੈਸ਼ਨਲ ਵੈਦਰ ਸਰਵਿਸ ਨੇ ਦੱਸਿਆ ਹੈਗਾ।
ਯਾ ਸੋ ਹਾਲਾਤ ਜਿਹੜੇ ਆ ਬੜੇ ਅ, ਚੰਗੇ ਨਹੀਂ ਹੈ ਇਸ ਦੇ ਕਰਕੇ ਲਾਈਫ ਥ੍ਰੈਟਨਿੰਗ ਜਿਹੜੀਆਂ ਵਿੰਡਸ ਇਸ ਦੇ ਨਾਲ ਆ। ਜਮੈਕਾ ਨੂੰ ਕਹਿੰਦੇ ਵੀ ਇਸਨੇ ਕਾਫੀ ਜ਼ਿਆਦਾ ਨੁਕਸਾਨ ਆਲਰੇਡੀ ਪਹੁੰਚਾ ਦਿੱਤਾ ਹੈਗਾ ਆ। ਤੇ ਅ, ਇਹ ਅ, ਹੁਣ ਜਿਹੜਾ ਕੇਮਨ ਆਈਲੈਂਡ ਕੇਮਨ ਆਈਲੈਂਡ ਦੇ ਦੱਸ ਜਾਈਏ ਮਸ਼ਹੂਰ ਆ ਆਪਣੀਆਂ ਜਿਹੜੀਆਂ ਟੈਕਸ ਹੇਵਨ ਦੇ ਜਿਹੜਾ ਉਹ ਕਰਕੇ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆਪਣੇ ਆਪ ਨੂੰ ਕੇਮਨ ਆਈਲੈਂਡ ਦੇ ਵਿੱਚ ਅ, ਚਲਾ ਕੇ ਜਿਹੜੀਆਂ ਉਹ ਰੱਖਦੀਆਂ ਆ। ਅ, ਤੇ ਹੁਣ ਉੱਥੇ ਵੀ ਇਹ ਜਿਹੜੀ ਮਾਰ ਆ ਹਰੀਕੇਨ ਬੈਰਲ ਦੀ ਜਿਹੜੀ ਉਹ ਆਉਣ ਅ, ਜਾ ਰਹੀ ਹੈਗੀ ਆ। ਤੇਜ਼ ਹਵਾਵਾਂ ਅ, ਦੇ ਨਾਲ ਸਟਾਰਮ ਸਰਜ ਤੇ ਡੈਮੇਜਿੰਗ ਜਿਹੜੀਆਂ ਵੇਵਸ ਆ ਇਹ ਹੋਣਗੀਆਂ। ਫਲੱਡਿੰਗ ਇਸ ਦੇ ਨਾਲ ਕਾਫੀ ਜ਼ਿਆਦਾ ਇਹਨਾਂ ਥਾਵਾਂ ਦੇ ਉੱਤੇ ਹੋਣ ਦੀ ਸੰਭਾਵਨਾ ਆ। ਮੈਕਸੀਕੋ ਦੇ ਵੈਸਟਰਨ ਗਲਫ ਵਾਲੇ ਇਲਾਕੇ ਦੇ ਵਿੱਚ ਇਸ ਵੀਕਐਂਡ ਤੱਕ ਅ, ਕਹਿੰਦੇ ਆ ਵੀ ਉਹ ਪਹੁੰਚ ਜਾਊਗਾ। ਟੈਕਸਸ ਵੀ ਕਹਿੰਦੇ ਵੀ ਮੋਨੀਟਰ ਕਰੇ ਪ੍ਰੋਗਰੈਸ ਦੀ, ਉਸ ਪਾਸੇ ਵੀ ਉਹਨਾਂ ਦੇ ਵੀ ਕੁਝ ਹਿੱਸਿਆਂ ਦੇ ਵਿੱਚ ਇਸ ਹਰੀਕੇਨ ਦਾ ਅ, ਜਿਹੜਾ ਪ੍ਰਕੋਪ ਆ ਉਹ ਉਹਨਾਂ ਨੂੰ ਆ ਸਕਦਾ ਹੈ।